ਇੱਕ ਸਾਢੇ 6 ਵਜੇ ਨਾਲ ਇੱਕ ਬੰਦਾ ਹੁੰਦਾ ਵਾ ਤੇਲ ਬਾਰੇ ਪੁੱਛਦਾ ਜੀ ਕਿ ਮੈਂ ਤੇਲ ਲੈਣਾ ਵਾ 2000 ਲੀਟਰ ਤੇ ਮੈਂ ਇਦਾਂ ਦਾ ਮੇਰਾ ਇੱਕ ਸੜਕ ਦਾ ਕੰਮ ਚੱਲ ਰਿਹਾ ਵਾ ਤੇ ਪੁੱਛ ਕੇ ਚੱਲ ਗਿਆ ਜੀ ਚਲੋ ਮੈਂ ਆਉਂਦਾ ਵਾ ਫਿਰ ਸਾਢੇ 8 ਵਜੇ ਚਾਰ ਬੰਦੇ ਆਏ ਨੇ ਦੋ ਜਣੇ ਆਏ ਟਰੈਕਟਰ ਟਰਾਲੀ ਤੇ ਦੋ ਜਣੇ ਆਏ ਇਹਨਾਂ ਦੇ ਸਵਿਫਟ ਗੱਡੀ ਦੇ ਨਾਲ ਤੇ ਫਿਰ ਇਹਨਾਂ ਨੇ ਜੀ 600 700 ਲੀਟਰ ਤੇਲ ਡਰਮਾਂ ਦੇ ਵਿੱਚ ਭਜਾਇਆ ਵਾ ਤੇ ਤੇਲ ਪਵਾ ਕੇ ਤੇ ਫਿਰ ਇਹਨਾਂ ਨੇ ਟਰੈਕਟਰ ਸਾਈਡ ਤੇ ਖਿਦਾਰ ਲਿਆ ਤੇ ਫਿਰ ਇਹਨਾਂ ਨੇ ਸਾਡੇ ਬਾਕੀ ਦੂਜੀ ਗੱਡੀ ਮਗਰ ਆ ਰਹੀ ਹੋਰ ਤੇਲ ਪਾਉਣਾ ਫਿਰ ਇਹਨਾਂ ਨੇ ਟਰੈਕਟਰ ਉਹ ਵੀ ਇੱਕ ਖਿਲਾਰ ਕਰਕੇ ਉਹਨਾਂ ਨੇ ਸਾਈਡ ਦੇ ਖਿਦਾਰ ਲਈ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਪਹਜਾ ਦਿੱਤੀ ਇੱਕ ਬੰਦਾ ਇੱਥੇ ਖਿਲਾਰ ਗਿਆ ਕਿ ਅਸੀਂ ਦੂਜਾ ਬੰਦਾ ਇੱਥੇ ਪਾ ਕੇ ਫਿਰ ਤੇ ਕਹਿੰਦੇ ਉਹਨੂੰ ਕੱਟੀ ਪੇਮੈਂਟ ਕਰਦੇ ਆ ਜਦੋਂ ਉਹ ਇਨੇ ਬੰਦਾ ਖਿਲਾਰ ਕੇ ਤੇ ਉਹ ਬੰਦਾ ਪਿੱਛੇ ਦੇ ਪਾਣੀ ਪੀਣ ਦੇ ਬਹਾਨੇ ਪਿੱਛੋਂ ਦੀ ਭਾਜੀ ਕੰਦ ਰੰਗ ਕੇ ਭੱਜ ਗਿਆ ਜੀ ਇੱਥੋਂ ਕਿੰਨੇ ਦਾ ਜਿਹੜਾ ਉਹ ਨੁਕਸਾਨ ਹੋਇਆ ਵਾ ਜੀ ਨਹੀਂ ਸਾਡਾ ਕੋਲ 75 ਤੋਂ 80000 ਰੁਪਏ ਦਾ ਭਾਜੀ ਨੁਕਸਾਨ ਹੋ ਗਿਆ ਜੀ ਉਸ ਤੋਂ ਤੁਹਾਨੂੰ ਸ਼ੱਕ ਹੁੰਦਾ ਕੋਈ ਐਫਐਸ ਦੀ ਕਰਦਾ ਨਹੀਂ ਜੀ ਭਾਜੀ ਬਿਲਕੁਲ ਅਨਪਛਾਤੇ ਵਿਅਕਤੀਆਂ ਨੇ ਕੋਈ ਸ਼ੱਕ ਨਹੀਂ ਇਹਨ ਤੇਲਪਾਗੀ ਲੜਕੇ ਸਕੂਲਾਂ ਦੇ ਕਾਲਜਾਂ ਦੇ ਭਜਦੇ ਰਹੇ ਨੇ ਜਿਹਦਾ ਕੱਲ ਹੀ ਨੇ ਮੇਰਾ ਫੈਸਲਾ ਹੋਇਆ ਜੀ ਉਸ ਤੋਂ ਪਹਿਲਾਂ ਮੇਰੇ ਕਦੀ ਅੱਜ ਤੋਂ 15-20 ਦਿਨ ਪਹਿਲਾਂ ਕਦੀ ਪੱਪਾ ਤੋਂ ਘੱਟ ਚੁੱਕੇ ਜਾਂਦੇ ਨੇ ਕਦੀ ਤੇਲਪਾਗੀ ਭਜ ਜਾਂਦੇ ਨੇ ਇਸ ਮਹੀਨੇ ਦੇ ਵਿੱਚ 8 ਵੀ 10 ਵੀ ਵਾਰਦਾਤ ਹੈ ਜੀ ਅੱਜ ਤੇ ਬਹੁਤ ਵੱਡੀ ਵਾਰਦਾਤ ਹੋ ਗਈ ਜੀ ਪੁਲਿਸ ਕੰਪਲੇਟ ਕੀਤੀ ਸੀ ਪਹਿਲਾਂ ਕੋਈ ਸਰਾਂ ਜੀ ਮੈਂ ਪਹਿਲਾਂ ਵੀ ਕੰਪਲੇਨ ਕੀਤੀ ਸੀ ਜੀ ਜਿਹਦੀ ਹਲੇ ਤੱਕ ਕੋਈ ਵੀ ਹਲੇ ਕੋਈ ਸੁਣਾਈ ਨਹੀਂ ਹੋਈ ਜੀ ਜਿਹੜੇ ਜਿਹੜੇ ਬੰਦੇ ਘੱਟ ਰਹੇ ਨੇ ਜਿਹੜੇ ਚੋਕਲੇ ਲੈ ਕੇ ਗਏ ਨੇ ਜਿਹੜੇ ਕੱਲ ਜਿਹੜੇ ਸਕੂਲ ਦੇ ਮੁੰਡੇ ਸੀ ਮੈਂ ਉਹ ਟਰੇਸ ਕਰ ਲਏ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਘਰ ਜਾਂਦੇ ਆ ਕੇ ਉਹਨਾਂ ਨੇ ਮਾਫੀ ਮੰਗੀ ਉਹਨਾਂ ਨੂੰ ਚੜਾਇਆ ਗਿਆ ਬਾਕੀ ਇੱਕ ਦੋ ਹੋਰ ਜਿਹਦੇ ਹੈਗੇ ਨੇ ਘਾਰਾਂ ਵਾਲੇ ਜਿਹੜੇ ਹਲੇ ਦਾ ਕੋਈ ਨਹੀਂ ਲੱਭੇ ਜੀ ਨਹੀਂ ਪਹਿਲੀ ਜਿਹੜੀ ਕੰਪਲੇਨ ਕੀਤੀ ਉਸ ਤੇ ਉਸ ਨੇ ਕਾਰਵਾਈ ਕੀਤੀ ਸਰ ਜਿਹੜੀ ਜਿਹੜੀ ਪਹਿਲੀ ਰਾਤ ਨੂੰ ਜਿਹੜੀ ਚੋਰੀ ਹੋਈ ਗੱਡਰਾਂ ਵਾਲੀ ਦੀ ਹਲੇ ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਦੋ ਤੇਲ ਵਾਲੀਆਂ ਹੋਈਆਂ ਉਹਨਾਂ ਤੇ ਵੀ ਹਲੇ ਬੰਦੇ ਨਹੀਂ ਕੋਈ ਲੱਭੇ ਟਰੇਸ ਹੋਏ ਜਿਹੜੇ ਕੱਲ ਪਰਸੋ 22 ਤਰੀਕ 20 ਤਰੀਕ ਨੂੰ 24 ਤਰੀਕ ਨੂੰ ਹੋਇਆ ਉਹਦੇ ਬੰਦੇ ਟਰੇਸ ਹੋ ਗਏ ਜੀ ਉਹ ਸਕੂਲ ਦੇ ਬੱਚੇ ਸੀਗੇ ਜੀ ਉਹ ਅੱਜ ਜਿਹੜੀ ਹਜ਼ਾਰਾਂ ਰੁਪਏ ਦੀ ਹੋਇਆ ਵਾ ਕਾਂਡ ਇਹ ਤੇ ਪਰਪਲਿਸ ਕੋਲ ਕੀ ਇਹ ਸਵਾਸਨ ਦਵਾਇਆ ਜਾ ਰਿਹਾ ਹੈ ਸਰ ਸਾਹਿਬ ਸਾਰੀ ਪੁਲਿਸ ਪ੍ਰਸ਼ਾਸਨ ਸਾਰਾ ਇੱਥੇ ਉਸੇਲੇ ਮੌਕੇ ਤੇ ਪੁੱਜਾ ਵਾ ਉਹਨਾਂ ਨੇ ਸਾਰੀ ਸੀਸੀਟੀਵੀ ਫੁਟੇਜ ਲਗਾਈ ਹੈ ਤੇ ਸਾਰੀਆਂ ਟੀਮਾਂ ਹੁਣ ਤੱਕ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਇਹ ਸਵਾਸਨ ਦਵਾਇਆ ਕਿ ਜਲਦੀ ਤੋਂ ਜਲਦੀ ਬੰਦੇ ਟ੍ਰੇਸ ਹੋ ਜਾਣਗੇ ਜੀ ਇਹ ਮੰਗ ਕੀਤੀ ਸਰ ਇਹੋ ਮੰਗਿਆ ਕਿ ਜੇ ਵਿਖੋ ਜੀ ਆਪਣਾ ਕਾਰੋਬਾਰ ਕਰੀਏਗੀ ਅੱਜ ਦਿਨ ਸਾਡੇ ਨਾਲ ਮਹੀਨੇ ਦੇ ਵਿੱਚ 10-10-10 ਵਾਰੀ ਲੋਕੀ ਤੇਲ ਭਾਗੇ ਭੱਜਦੇ ਸੀ ਕਿੰਦਾ ਕਾਰੋਬਾਰ ਕਰਾਂਗੇ ਜੇ 6 ਹੀ ਨੇਗੇ ਜੀ ਤੇ ਕਿੰਦਾ ਕਿੰਦਾ ਕਾਰੋਬਾਰ ਕਰਾਂਗੇ ਜੀ ਉਹ ਨਹੀਂ ਸਾਨੂੰ ਬੱਚੇ ਦੇ ਨੇ ਕਿ ਜਿਹੜਾ ਸਾਡੇ ਲੋਕ ਤੇਲ ਪਵਾ ਕੇ ਟਰਾਲੀ ਭੱਜੀ ਆ ਕੀ ਕਾਰਵਾਈ ਕੀਤੀ ਨਹੀਂ ਹੁੰਦੀ ਬਸ ਗਾਣ ਲਿਖ ਕੇ ਪਰਚਾ ਦੇ ਰਹੇ ਆ ਟਰਾਲੀ ਦੇ ਉੱਤੇ ਤੁਸੀਂ ਵੀ ਦੇਖ ਹੀ ਲਿਆ ਚਾਰ ਬੰਦੇ ਆਏ ਇੱਕ ਟਰੈਕਟਰ ਤੇ ਸੀ ਦੋ ਤਿੰਨ ਕਾਰ ਦੇ ਵਿੱਚ ਉਹਨਾਂ ਨੇ ਤਿੰਨ ਡਰਮ ਭਰਵਾਏ ਆ ਇੱਕ ਗੱਡੀ ਦੇ ਵਿੱਚ Swift Desire ਹੈਗੀ ਆ ਛੋਟੀ ਡਿੱਗੀ ਵਾਲੀ ਉਹਦੇ ਵਿੱਚ ਤੇਲ ਪਵਾ ਕੇ ਉਹ ਬਿਨਾਂ ਪੈਸੇ ਦਿੱਤੇ ਦੌੜ ਗਏ ਉਹਦਾ ਕਿੰਨੇ ਆਨੇ ਬੰਦੇ ਹੈਗੇ ਸੀ ਚਾਰ ਚਾਰ ਲੱਗਦੇ ਆ ਚਾਰ ਹੀ ਦਿਸਦੇ ਆ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਵਾਰ ਦਾ ਤਾਂ ਜਿਹੜੀਆਂ ਹੋਈਆਂ ਵਾ ਫੋਨ ਤੱਕ ਜੀ ਉਹਨਾਂ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਪਹਿਲਾਂ ਤਾਂ ਇਹਨਾਂ ਦੀ ਕੋਈ ਮੇਰੇ ਤਾਂ ਨੋਟਿਸ ਨਹੀਂ ਗਿਆ ਹੋਜੀ ਪਹਿਲਾਂ ਦੀ ਲੇਕਿਨ ਜਿਹੜੀ ਵੀ ਨੋਟਿਸ ਆਉਂਦੀ ਇਮੀਡੀਏਟ ਪਰਚਾ ਦੇ ਕੇ ਤਾਂ ਉਹਦੀ ਕਾਰਵਾਈ ਕਰੀਦੀ ਹੈ ਪਰ ਸੀਸੀਟੀਵੀ ਫੁਟੇਜ ਸਾਹਮਣੇ ਆਇਆ ਹਾਂਜੀ ਹਾਂਜੀ ਉਹ ਤੁਹਾਡੇ ਸਾਹਮਣੇ ਹੀ ਆ ਉਹ ਦੇਖੇ ਦੇਖ ਰਹੇ ਆ ਅੰਮ੍ਰਿਤਸਰ ਸਾਈਡ ਦੀ ਅ ਇਧਰਲੀ ਸਾਈਡ ਨੂੰ ਗਏ ਆ ਟਰੈਕਟਰ ਟਰਾਲੀ ਤੇ ਕਿੰਨੇ ਦਾ ਜਿਹੜਾ ਤੇਲ ਪਾਇਆ ਗਿਆ ਜੀ ਲਗਭਗ 75 ਤੋਂ 80000 ਦੇ ਵਿੱਚ ਹੈਗਾ